सुनाइए। फिर तो thank you so much, आप सब यहाँ पे आए, बहुत खुशी हुई आप लोगों को देख के। मेरी पहली मूवी है, बहुत ज़्यादा एक्साइटेड, बहुत ज़्यादा नर्वस, एंड I hope आपको ट्रेलर पसंद आया होगा, क्योंकि मुझे तो बहुत पसंद आया। पहली बार अपने आप को इतनी बड़ी स्क्रीन पे देखा है एंड I hope आप लोगों को भी अच्छा लगा होगा। So thank you so much यहाँ आने के लिए। ਬਹੁਤ ਵਧੀਆ, ਬਹੁਤ ਵਧੀਆ। ਇੰਨਾ ਵੱਡਾ ਸਟਾਰ ਕਾਸਟ ਮੈਨੂੰ ਮਿਲਿਆ, ਡਾਇਰੈਕਟਰ ਇੰਨੇ ਵੱਡੇ, ਗੁਰਨਾਮ ਸਰ, ਮਾਹੀ, और बहुत ज़्यादा, मतलब अभी तक मेरे को 4-5 साल हो गए इंडस्ट्री में काम करते हुए, मैं गाने करती थी, पहली फिल्म है, इतनी अच्छी टीम मैंने अपनी पूरी ज़िंदगी में नहीं देखी।
ਡਾਇਲੋਗ ਵਗੈਰਾ ਕਈ ਵਾਰ ਬਹੁਤ ਜ਼ਿਆਦਾ ਟਫ ਹੁੰਦੇ ਆ, ਕਿਉਂਕਿ ਜਿਹੜੇ ਆਰਟਿਸਟ ਨੇ ਪੱਕੇ, ਉਹਨਾਂ ਨੂੰ ਵੀ ਕਈ ਵਾਰ ਟਾਈਮ ਲੱਗ ਜਾਂਦਾ। ਤੁਹਾਨੂੰ ਕਿੰਨਾ ਕੁ ਮੁਸ਼ਕਿਲ ਹੋਈ ਹੈ ਪੰਜਾਬੀ ਡਾਇਲੋਗ?
बहुत मुश्किल हुई है, पर डायरेक्टर सर ने बहुत अच्छे से समझाया है और जो मेरे साथ असिस्टेंट थे जो डायरेक्शन टीम के, उनने मेरे पे बहुत काम करा है, बहुत ज़्यादा।
ਕੋਈ ਯਾਦ ਹੋ ਗਿਆ ਡਾਇਲੋਗ? ਕੋਈ ਸੁਣਾਈ ਦਿਓ ਫਿਰ ਤਾਂ ਹੁਣ ਜੱਟ।
नहीं नहीं है तो फिर तुम क्यों देख रहे हो? तुम लोगों ने सारा कुछ यही बता दिया तो। हाँ जी। नहीं नहीं, तुम तो चाहते ही हो मैं भी बता दूं।
ਇੱਕ ਮੈਮ, ਸ਼ੇਰ ਮਾਰੇ ਗਏ, ਸ਼ੇਰ ਹੀ ਸੁਣਾ ਦਿਓ। ਜੋ ਸ਼ੇਰ ਸੁਣਾਇਆ ਗਿਆ, ਸ਼ੇਰ ਉਹੀ ਸੁਣਾ ਦੇਣਗੇ।
शायरी मैम सुनाएंगी, मैं नहीं कुछ सुनाने वाली। ਕੀ ਸੁਣਾਵਾਂ?
ਕੋਈ ਤਾਂ ਡਾਇਲੋਗ ਜਿਹੜਾ ਯਾਦ ਹੋਵੇ।
ਅੱਛਾ ਹੋਰ, ਅੱਛਾ ਯਾਰ, ਇੰਨੀ ਮਾੜੀ ਲੱਗਦੀ ਤੁਹਾਨੂੰ ਹਿੰਦੀ? ਮੈਂ ਕੀ ਰੋਜ਼ ਵਾਲਾ ਡਾਇਲੋਗ, ਰੋਜ਼ ਤੇ ਗੁਲਾਬ ਤਾਂ ਇੱਕ ਹੀ ਹੁੰਦੇ ਆ ਨਾ, ਤਾਂ ਇੱਕ ਹੀ ਰਹਿਣੇ ਚਾਹੀਦੇ ਆ।
ਮੈਮ, ਤੁਸੀਂ ਆਪ
ਹਾਂਜੀ ਹਾਂਜੀ।
ਕਿਉਂ ਸ਼ੇਰ ਤੋਂ ਕਿਉਂ ਸ਼ੁਰੂ ਕਰਾਂ ਮੈਂ? ਕਿਉਂ ਸ਼ੇਰ ਤੋਂ ਸ਼ੁਰੂ ਕਰਾਂ? ਤੁਸੀਂ ਮੈਨੂੰ ਪੇਮੈਂਟ ਦਿੱਤੀ ਹੈ?
ਮੈਂ ਅਸੀਂ ਕਿਹੜਾ ਪੇਮੈਂਟ ਤੇ ਆਏ ਆ ਜੀ?
ਮੈਨੂੰ ਵੀ ਸਵਾਲ ਪੁੱਛੋ।
ਚਲੋ ਆਪਾਂ ਕੰਪੀਟੀਸ਼ਨ ਦੀ ਗੱਲ ਕਰਦੇ ਹਾਂ। ਹਰਿਆਣਵੀ ਦੇ ਨਾਲ ਕਿਸ ਤਰ੍ਹਾਂ ਕੰਪੀਟੀਸ਼ਨ ਲੱਗਿਆ? ਲੱਗਦਾ ਵੀ ਪੰਜਾਬੀ ਮੁੰਡਾ ਕਿੱਧਰ ਨੂੰ ਜਾਊਗਾ? ਹੁਣ ਤੁਸੀਂ ਆਪ ਹੀ ਦੱਸ ਦਿਓ।
ਕੀ ਪਤਾ ਕਿੱਧਰ ਨੂੰ ਜਾਣਾ ਇਹਨੇ।
ਮੈਮ, ਸਵਾਲ ਹੈ ਜੀ। ਮੈਮ, ਸਵਾਲ ਦੀ ਗੱਲ ਕਰੀਏ, ਤੁਸੀਂ ਇੱਕ ਹਰਿਆਣਾ, ਇੱਕ ਹਿਮਾਚਲ, ਇੱਕ ਪੰਜਾਬ, ਇਹ ਤਿੰਨਾਂ ਦਾ ਮਿਸ਼ਰਣ ਸੁਮੇਲ ਕਿਵੇਂ ਲੱਗਿਆ ਤੁਹਾਨੂੰ?
ਕਿਆ ਬਾਤ ਹੈ, ਕਿਆ ਬਾਤ ਹੈ! ਪਹਿਲਾਂ ਤਾਂ ਤਾਲੀ ਮਾਰੋ।
ਤਿੰਨਾਂ ਦਾ ਮਿਸ਼ਰਣ ਕਿਹਦਾ ਲੱਗਿਆ?
ਬਹੁਤ ਵਧੀਆ ਲੱਗਿਆ। ਮੈਂ ਜ਼ਿਆਦਾ ਕੰਮ ਨਹੀਂ ਕੀਤਾ ਪ੍ਰਾਂਜਲ ਨਾਲ, ਘੱਟ ਸੀਨ ਸੀਗੇ, ਇੰਨਾ ਜ਼ਿਆਦਾ ਨਹੀਂ ਸੀਗੇ, ਬਟ ਜਿੰਨਾ ਵੀ ਹੋਇਆ ਬਹੁਤ ਵਧੀਆ ਹੋਇਆ। ਹੁਣ ਆਪਣੀ ਸਾਂਝ ਹੋ ਹੈ।
ਕਿਹੜੀ ਕਹਿੰਦੇ ਨੇ ਜਦੋਂ ਫਿਲਮਾਂ ਬਣਦੀਆਂ ਨੇ, ਮਸਤੀ ਬੜੀ ਹੁੰਦੀ ਹੈ, ਕੋਈ ਇਦਾਂ ਦੀ ਖਾਸ ਕੋਈ ਮਸਤੀ ਜਿਹੜੀ ਕਹਿੰਦੇ ਯਾਦਗਾਰ ਬਣਦੀ ਹੋਵੇ?
ਸਾਰੇ ਦਿਨ ਹੀ ਯਾਦਗਾਰ ਸੀਗੇ, ਸਾਰੇ ਦਿਨ ਹੀ ਯਾਦਗਾਰ। ਕਦੇ ਮੀਂਹ ਪੈ ਜਾਣਾ ਤਾਂ ਵਾਹਿਗੁਰੂ ਵਾਹਿਗੁਰੂ ਕਰਨਾ ਵੀ ਵਾਹਿਗੁਰੂ ਰੱਬਾ ਰੋਕ ਦੇ, ਬਸ ਸ਼ੂਟ ਕਰ ਲਈਏ, ਹੈ ਨਾ? ਤੇ ਕਦੇ ਸਰ ਜਲਦੀ ਆ ਜਾਂਦੇ ਸੀ, ਕਦੇ ਮੈਂ ਲੇਟ ਆ ਜਾਂਦੀ ਸੀ, ਬਸ ਇੱਦਾਂ ਇੱਦਾਂ ਨੋਕ ਝੋਕ,
ਵਿਆਹ ਵਾਲਾ ਦਿਨ ਬਹੁਤ ਯਾਦਗਾਰ ਸੀ, ਜਿਹੜੇ ਦਿਨ ਸਾਡਾ ਵਿਆਹ ਸ਼ੂਟ ਹੋਇਆ।
ਹੈ ਨਾ? ਹਾਂ, ਉਦੋਂ ਉਹ ਵੀ ਯਾਦਗਾਰ ਸੀ।
ਚੰਗਾ ਲੱਗਿਆ ਫਿਲਮ ਦੇ ਵਿੱਚ?
ਗੁਰਨਾਮ 'ਚ ਮੈਨੂੰ ਫਿਲਮ 'ਚ ਇਹ ਚੰਗਾ ਲੱਗਿਆ, ਮੇਰੇ ਮੂਹਰੇ ਬੋਲਦਾ ਹੀ ਨਹੀਂ ਸੀ ਵਿਚਾਰਾ,
ਕਰੀ ਮੈਡਮ, ਪੰਜਾਬੀ ਚ ਕਰਦੇ ਸੀ ਕਿਤੇ, ਤੁਸੀਂ ਪੰਜਾਬੀ ਚ ਕਰਦੇ ਸੀ ਕਿ ਉਹ ਹਰਿਆਣਵੀ ਚ ਕਰਦੇ ਸੀ?
ਇਹ ਤਾਂ ਤੁਹਾਨੂੰ ਟ੍ਰੇਲਰ ਦੇਖਿਆ ਨਹੀਂ ਤੁਸੀਂ?
ਟ੍ਰੇਲਰ ਤਾਂ ਪੂਰੀ ਪੰਜਾਬੀ ਚ ਆਈ।
ਅੱਜ ਬਸ ਫਿਰ ਤੁਹਾਡੇ ਸਵਾਲ 'ਚ ਹੀ ਤੁਹਾਡਾ ਜਵਾਬ ਹੈ। ਮਲਵਈ ਗਿੱਧਾ ਪੂਰਾ ਪਵਾਇਆ, ਤੁਸੀਂ ਫਿਲਮ ਦੇਖਿਓ, ਪੂਰਾ ਮਲਵਈ ਗਿੱਧਾ ਪਵਾਇਆ। ਠੀਕ ਹੈ ਜੀ, ਸਭ ਨੂੰ ਸਤਿ ਸ਼੍ਰੀ ਅਕਾਲ।
ਫਿਲਮ ਰਹੇਗੀ ਜੀ।
ਦੇਖੋ ਜੀ, ਆਫ ਕੋਰਸ ਅਸੀਂ ਪੰਜਾਬ ਦੀ ਫਿਲਮ ਬਣਾ ਰਹੇ ਹਾਂ ਤਾਂ ਉਹਦੇ 'ਚ ਪੰਜਾਬ ਦੀਆਂ ਗੱਲਾਂ ਹੀ ਨੇ। ਤੇ ਹਾਂ, ਇਹ ਮਤਲਬ ਇੱਕ ਐਂਟਰਟੇਨਮੈਂਟ ਲਈ ਅਸੀਂ, ਮੈਂ ਜਿੱਦਾਂ ਪਹਿਲਾਂ ਕਿਹਾ ਕਿ ਇਹਦੇ 'ਚ ਕੋਈ
ਨੇ ਮਾੜਾ ਮੋਟਾ ਵੀ ਪ੍ਰਮੋਸ਼ਨ ਕਰਨ ਵਾਸਤੇ।
ਕਿਉਂਕਿ ਤੁਸੀਂ ਨਾਲ ਸਾਥੀ ਉਹਨਾਂ ਦੇ ਕਹਿੰਦੇ ਜੇ ਮੇਰਾ ਨਾਲ ਨਾਲ ਸਵਾਲ ਬਾਈ ਇਹ ਹੈ, ਕਹਿੰਦੇ ਜਦੋਂ ਸਾਥ ਦੀ ਲੋੜ ਹੁੰਦੀ ਹੈ ਨਾ, ਜੇ ਐਮਪੀ ਬਣਾਉਣਾ, ਕਹਿੰਦੇ ਤੁਹਾਡਾ ਸਾਥ ਦੀ ਵੀ ਲੋੜ ਪਊਗੀ, ਤੁਸੀਂ ਫਿਰ ਜਾਓਗੇ ਨਾਲ ਪ੍ਰਚਾਰ ਕਰਨ ਵਾਸਤੇ?
ਤੁਸੀਂ ਨਾਲ ਸਾਥ ਹੋ ਕਿ ਪੂਰੀ ਫਿਲਮ 'ਚ ਲਾਲ ਕਾਸਟ ਹੋਣਾ ਸਾਰਾ।
ਨਹੀਂ, ਸਾਡੀਆਂ ਬੈਸਟ ਵਿਸ਼ੇਸ ਉਹਨਾਂ ਦੇ ਨਾਲ ਨੇ। ਅਸੀਂ ਬਹੁਤ ਪਿਆਰ ਕਰਦੇ ਹਾਂ। ਕਰਮਜੀਤ ਨੇ ਬਹੁਤ ਦਿਲੋਂ ਰੂਹ ਨਾਲ ਕੰਮ ਕੀਤਾ ਔਰ ਸਭ ਤੋਂ ਵੱਡੀ ਗੱਲ ਹੈ, ਬਹੁਤ ਸਪੋਰਟਿਵ ਸੀਗੇ। ਇਲੈਕਸ਼ਨ ਦਾ ਜਾਣ ਦਾ ਉਹਨਾਂ ਦਾ ਡਿਸੀਜਨ ਬਾਅਦ ਦਾ। ਸੋ ਸਾਡੇ ਵੱਲੋਂ ਇਸ ਫਿਲਮ ਲਈ ਵੀ ਦੁਆਵਾਂ ਨੇ ਔਰ ਉਹਨਾਂ ਦੀ ਅਗਲੀ ਜ਼ਿੰਦਗੀ ਲਈ ਵੀ ਦੁਆਵਾਂ ਨੇ।
ਗੁਰਨਾਮ ਜੀ, ਖਿਡਾਰੀ।
ਗੁਲਾਬ ਵਾਂਗੂ ਉਹਦਾ ਦਿਲ ਵੀ ਖਿਲਿਆ ਹੁੰਦਾ, ਦਿਮਾਗ ਵੀ ਖਿਲਿਆ ਹੁੰਦਾ। ਚਾਹੁੰਦਾ ਹੈ ਕਿ ਹਰ ਬੰਦਾ ਰੋਜ਼ ਰੋਜ਼ੀ ਗੁਲਾਬ ਆਪਦੀ ਜ਼ਿੰਦਗੀ 'ਚ ਚਾਹੁੰਦਾ, ਤੇ ਇਹ ਤੁਹਾਡੇ ਦਿਲਾਂ ਦੀ ਕਹਾਣੀ ਹੈ।
ਘੱਟ ਹੁੰਦਾ।